ਤੋ ਇੱਕ ਜੋ ਗੱਲ ਸਤ ਸੰਗਤ ਆਪ ਸੰਗਤ ਜੀ ਦੇ ਨਾਲ ਕਰਨੀ ਸੀ, ਜੋ ਮਹੰਤ ਸਾਹਿਬ ਜੀ ਨੇ ਵੀ ਕੀਤੀ ਹੈ ਕਿ ਸਾਡੇ ਜੋ ਬਾਰ੍ਹਵੀਂ ਦੇ ਬੱਚੇ ਹਨ, ਉਹਨਾਂ ਦਾ ਰਿਜ਼ਲਟ ਆਇਆ ਹੈ, ਉਹਨਾਂ ਨੇ ਹੁਣ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਲੈਣੀਆਂ ਹਨ। ਉਹਨਾਂ ਦੇ ਸੀਯੂਈਟੀ ਦੇ ਪੇਪਰ ਹੋਣਗੇ, ਫਿਰ ਬੱਚਿਆਂ ਦੀਆਂ ਸਿਲੈਕਸ਼ਨਾਂ ਹੋਣਗੀਆਂ, ਲਿਸਟਾਂ ਵਿੱਚ ਨਾਮ ਆਉਣਗੇ। ਤੇ ਬੇਨਤੀ ਹੈ ਕਿ ਬੱਚੇ ਜਿੱਥੇ ਆਪਣਾ ਮਨਪਸੰਦ subject ਰੱਖਣ, ਉੱਥੇ ਨਾਲ ਦੀ ਨਾਲ ਉਹ ਪੰਜਾਬੀ ਨੂੰ ਵੀ ਜ਼ਰੂਰ ਰੱਖਣ, ਕਿਉਂਕਿ ਹੁਣ ਜੋ ਨੈਸ਼ਨਲ education ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਆਈ ਹੈ, ਇਸਨੇ education ਨੂੰ ਪੂਰੀ ਤਰ੍ਹਾਂ ਚੇਂਜ ਕਰ ਦਿੱਤਾ ਹੈ। ਪਹਿਲਾਂ ਸਾਡੇ ਕੋਲ ਮੈਡੀਕਲ, ਨਾਨ ਮੈਡੀਕਲ ਤੇ ਆਰਟਸ ਦਾ ਕੰਸੈਪਟ ਹੁੰਦਾ ਸੀ। ਮੈਡੀਕਲ ਦੇ subject ਵੱਖਰੇ ਸਨ, ਨਾਨ ਮੈਡੀਕਲ ਦੇ subject ਵੱਖਰੇ ਸਨ, ਆਰਟਸ ਦੇ subject ਵੱਖਰੇ ਸਨ। ਮੈਡੀਕਲ ਤੇ ਨਾਨ ਮੈਡੀਕਲ ਵਾਲਾ ਬੱਚਾ ਜਿਹੜਾ ਸੀ, ਉਹ ਆਰਟਸ ਨਹੀਂ ਪੜ੍ਹ ਸਕਦਾ ਸੀ। ਆਰਟਸ subject ਰੱਖਣ ਵਾਲਾ ਬੱਚਾ ਜਿਹੜਾ ਸੀ, ਉਹ ਮੈਡੀਕਲ, ਨਾਨ ਮੈਡੀਕਲ ਨਹੀਂ ਪੜ੍ਹ ਸਕਦਾ ਸੀ। ਲੇਕਿਨ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਨੈਸ਼ਨਲ education ਪਾਲਿਸੀ ਆਈ, ਇਸ ਨੇ ਸਾਰਾ ਸਿਸਟਮ ਬਦਲ ਦਿੱਤਾ ਹੈ। ਹੁਣ ਜਿਹੜਾ ਹੈ education ਕੋਰਸ ਵਾਈਜ਼ ਹੁੰਦੀ ਹੈ, major course, minor course, M D course, ਜਿਸ ਨੂੰ ਮਲਟੀ ਡਿਸਿਪਲਿਨਰੀ ਕੋਰਸ ਕਹਿੰਦੇ ਹਨ, A E C C, ਜਿਸ ਨੂੰ ਐਬਿਲਿਟੀ ਐਨਹਾਂਸਮੈਂਟ ਕਮਿਊਨੀਕੇਸ਼ਨ ਕੋਰਸ ਕਹਿੰਦੇ ਹਨ, ਸਕਿੱਲ ਕੋਰਸ ਤੇ ਵੈਲਿਊ ਐਡਿਡ ਕੋਰਸ। ਤੇ ਇਸ education ਪਾਲਿਸੀ ਦੀ ਇੱਕ ਵਧੀਆ ਗੱਲ ਇਹ ਹੈ ਕਿ ਇਹਦੇ ਵਿੱਚ ਬੱਚਾ ਮੈਡੀਕਲ ਜਾਂ ਨਾਨ ਮੈਡੀਕਲ subject ਰੱਖਦੇ ਹੋਏ ਵੀ ਆਪਣਾ ਜਿਹੜਾ ਹੈ ਆਰਟਸ ਵਾਲੇ subject ਜਾਂ ਪੰਜਾਬੀ ਜਾਂ ਆਪਣੀ ਰੀਜਨਲ language ਨੂੰ ਪੜ੍ਹ ਸਕਦਾ ਹੈ। ਪਹਿਲਾਂ ਅਸੀਂ ਚਾਰ ਚਾਰ subject ਪੜ੍ਹਦੇ ਸਾਂ, ਲੇਕਿਨ ਹੁਣ ਬੱਚੇ ਨੂੰ ਦੋ subject ਦੇ ਵਿੱਚ ਆਪਣਾ ਫਿਊਚਰ ਚੂਜ਼ ਕਰਨਾ ਪਵੇਗਾ, ਇੱਕ ਮੇਜਰ subject, ਇੱਕ ਮਾਈਨਰ subject। ਉਸ ਤੋਂ ਬਾਅਦ ਅਲੱਗ-ਅਲੱਗ ਕੋਰਸ ਹੋਣਗੇ। ਤੇ ਹੁਣ ਮੰਨ ਲਓ ਕਿ ਕਿਸੇ ਬੱਚੇ ਨੇ ਅਗਰ ਫਿਜ਼ਿਕਸ ਦੇ ਵਿੱਚ ਆਪਣਾ ਕੈਰੀਅਰ ਦੇਖਣਾ ਹੈ, ਉਹ ਫਿਜ਼ਿਕਸ ਨੂੰ ਮੇਜਰ subject ਰੱਖ ਸਕਦਾ ਹੈ, ਨਾਲ ਕੋਈ ਐਕਸਟਰਾ subject ਚੂਜ਼ ਕਰ ਸਕਦਾ ਹੈ ਜੋ ਉਸਦੀ ਪਸੰਦ ਹੋਵੇਗੀ। ਤੇ ਉਸ ਦੇ ਵਿੱਚ ਉਹ ਨਾਲ ਦੀ ਨਾਲ ਆਪਣਾ ਜਿਹੜਾ ਮਾਂ ਬੋਲੀ ਹੈ ਪੰਜਾਬੀ ਨੂੰ, ਉਹ ਐਮਡੀ ਦੇ subject ਤੇ ਇੱਕ ਸਮੈਸਟਰ ਐਮਡੀ ਰੱਖ ਲਵੇ, ਇੱਕ subject ਇੱਕ ਸਮੈਸਟਰ A E C C ਰੱਖ ਲਵੇ ਜਾਂ ਸਕਿੱਲ ਦੇ ਵਿੱਚ ਵੀ ਉਹ ਰੱਖ ਸਕਦਾ ਹੈ। ਇਹਦਾ ਬੈਨੀਫਿਟ ਇਹ ਹੋਵੇਗਾ ਕਿ ਜਿੱਥੇ ਬੱਚਾ ਆਪਣਾ ਮਨਪਸੰਦ subject ਪੜ੍ਹਦਾ ਰਹੇਗਾ, ਉੱਥੇ ਨਾਲ ਦੀ ਨਾਲ ਉਹ ਆਪਣੀ ਮਾਂ ਬੋਲੀ ਦੇ ਨਾਲ ਵੀ ਜੁੜਿਆ ਰਹੇਗਾ ਤੇ ਉਸ ਨੂੰ ਪੰਜਾਬੀ ਅਤੇ ਸਾਡਾ ਜੋ ਇਤਿਹਾਸ ਹੈ, ਜੋ ਸਾਡਾ ਲਿਟਰੇਚਰ ਹੈ, ਉਸ ਦੀ ਜਾਣਕਾਰੀ ਵੀ ਮਿਲੇਗੀ, ਕਿਉਂਕਿ ਜੋ ਸਾਡੇ ਸਮੈਸਟਰ ਹਨ, ਉਹਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਰਿਲੇਟਡ ਪੂਰਾ ਇੱਕ ਚੈਪਟਰ ਹੈ, ਟੌਪਿਕ ਹਨ, ਗੁਰੂ ਸਾਹਿਬਾਨਾਂ ਦੇ ਨਾਲ ਰਿਲੇਟਡ, ਭਗਤ ਸਾਹਿਬਾਨਾਂ ਦੇ ਨਾਲ ਰਿਲੇਟਡ ਜਿਹੜਾ ਹੈ ਉਹ ਸਾਰੇ ਟੌਪਿਕ ਬੱਚੇ ਨੂੰ ਮਿਲਦੇ ਹਨ। ਹੋਰ ਜਿਹੜੇ ਸਾਡੇ ਲਿਟਰੇਚਰ ਦੇ ਰੂਪ ਹਨ, ਉਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਹੈ। ਸੋ ਜਿਹੜੇ ਵੀ ਬੱਚੇ ਜਦੋਂ ਵੀ ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ, ਭਾਵੇਂ ਉਹ ਸੀਯੂਈਟੀ ਦੇ ਅੰਡਰ ਹੋਵਣ ਜਾਂ ਨਾਨ ਸੀਯੂਈਟੀ ਦੇ ਅੰਡਰ ਹੋਵਣ, ਜਦੋਂ ਐਡਮਿਸ਼ਨਾਂ ਕਰਾਉਣ ਜਾਵਣ ਤਾਂ ਕਿਰਪਾ ਕਰਕੇ ਜਿਸ ਵੀ ਕਾਲਜ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਮਿਲਦੀ ਹੈ, ਉੱਥੇ ਕੋਈ ਨਾ ਕੋਈ ਪੰਜਾਬੀ ਦਾ ਟੀਚਰ ਜ਼ਰੂਰ ਹੁੰਦਾ ਹੈ। ਜੰਮੂ ਦੇ ਤਕਰੀਬਨ ਹਰ ਕਾਲਜਾਂ ਦੇ ਵਿੱਚ ਕੋਈ ਨਾ ਕੋਈ ਪੰਜਾਬੀ ਦਾ ਟੀਚਰ ਜ਼ਰੂਰ ਹੈ। ਉਹ ਇੱਕ ਵਾਰ ਜਿਹੜਾ ਹੈ ਉਹਦੇ ਨਾਲ ਜ਼ਰੂਰ ਕੰਸਰਨ ਕਰ ਲੈਣ, ਉਹਨੂੰ ਦੱਸਣ ਕਿ ਸਰ, ਅਸੀਂ ਆਪਣੇ ਮਨਪਸੰਦ ਸਬਜੈਕਟ ਇਹ ਰੱਖਣਾ ਚਾਹੁੰਦੇ ਹਾਂ, ਲੇਕਿਨ ਨਾਲ ਦੀ ਨਾਲ ਅਸੀਂ ਪੰਜਾਬੀ ਵੀ ਪੜ੍ਹਨਾ ਚਾਹੁੰਦੇ ਹਾਂ, ਸਾਨੂੰ ਗਾਈਡ ਕਰੋ। ਉਹ ਜ਼ਰੂਰ ਤੁਹਾਨੂੰ ਗਾਈਡ ਕਰਨਗੇ। ਇਹਦਾ ਬੈਨੀਫਿਟ ਹੋਏਗਾ ਕਿ ਬੱਚਾ ਨਾਲ ਦੀ ਨਾਲ ਆਪਣੀ ਮਾਂ ਬੋਲੀ ਦੇ ਨਾਲ ਵੀ ਜੁੜਦਾ ਜਾਵੇਗਾ। ਸਾਧ ਸੰਗਤ ਜੀ, ਕੁਝ ਟੈਕਨੀਕਲ ਗੱਲਾਂ ਹਨ ਜਿਹੜੀਆਂ ਕਾਫੀ ਡਿਟੇਲ ਮੰਗਦੀਆਂ ਹਨ, ਲੇਕਿਨ ਸਾਡੇ ਕੋਲ ਸਮਾਂ ਘੱਟ ਹੈ, ਤੋ ਜ਼ਿਆਦਾ ਅਸੀਂ ਇਸ ਵਿਸ਼ੇ ਉੱਪਰ ਗੱਲ ਨਹੀਂ ਕਰ ਸਕਦੇ। ਫਿਰ ਕਦੇ ਸਮਾਂ ਮਿਲਿਆ ਤਾਂ ਪੂਰੇ ਵਿਸਥਾਰ ਦੇ ਨਾਲ ਆਪ ਜੀ ਦੇ ਨਾਲ ਇਸ ਵਿਸ਼ੇ ਉੱਪਰ ਗੱਲ ਕਰਾਂਗੇ। ਫਿਰ ਵੀ ਇੱਕ ਬੇਨਤੀ ਹੈ ਕਿ ਅਸੀਂ ਸਰਕਾਰਾਂ ਨੂੰ ਤਾਂ ਦੋਸ਼ ਦਿੰਦੇ ਹਾਂ, ਲੇਕਿਨ ਦੋਸ਼ ਸਾਡਾ ਆਪਣਾ ਵੀ ਹੈ। ਹੁਣ ਕੁਝ ਪਾਲਿਸੀਜ਼ ਐਸੀਆਂ ਆਈਆਂ ਹਨ ਜਿਸ ਦੇ ਵਿੱਚ ਅਸੀਂ ਅਕੈਡਮਿਕਸ ਲੈਵਲ ਦੇ ਵਿੱਚ ਵੀ ਪੰਜਾਬੀ ਪੜ੍ਹ ਸਕਦੇ ਹਾਂ, ਤੇ ਜ਼ਰੂਰ ਇਹਨਾਂ ਦਾ ਫਾਇਦਾ ਉਠਾਈਏ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।